ਸਿਮਰਨ ਨੇ ਦਫ਼ਤਰ ਤੋਂ ਆ ਕੇ ਡਰਾਇੰਗ ਰੂਮ ਵਿੱਚ ਆਪਣਾ ਬੈਗ ਰੱਖਿਆ। ਉਸਦੀ ਮੰਮੀ ਸਰਲਾ ਜੀ ਤੇ ਉਸਦਾ ਛੋਟਾ ਭਰਾ ਨਿਰਮਲ ਆਪਣੇ ਮੋਬਾਈਲ ਤੇ ਲੱਗੇ ਸੀ। ਦੋਨਾਂ ਨੇ ਥੱਕੀ ਹਾਰੀ ਸਿਮਰਨ ਨੂੰ ਇੱਕ ਨਜ਼ਰ ਵੀ ਨਹੀਂ ਦੇਖਿਆ। ਸਰਲਾ ਜੀ ਨੇ ਮੋਬਾਈਲ ਤੋਂ ਨਜ਼ਰਾਂ ਹਟਾਏ ਬਿਨਾਂ ਹੀ ਕਿਹਾ, ਸਿਮਰਨ, ਕਿਰਨ ਨੂੰ ਕਹਿ ਚਾਹ ਮੇਰੇ ਲਈ ਵੀ ਬਣਾ ਦਵੇ। ਸਿਮਰਨ ਕਿਚਨ ਵਿੱਚ ਗਈ ਤਾਂ ਕੰਮ ਵਾਲੀ ਕਿਰਨ ਨੇ ਪੁੱਛਿਆ, ਦੀਦੀ ਚਾਹ ਬਣਾ ਦਵਾਂ? ਹਾਂ ਕਿਰਨ, ਮੰਮੀ ਲਈ ਵੀ ਬਣਾ ਦਵੀਂ। ਖਾਣੇ ਵਿੱਚ ਕੀ ਬਣਾ ਰਹੀ ਹੈ? ਵੀਰ ਜੀ ਨੇ ਛੋਲੇ ਭਟੂਰੇ ਬਣਾਉਣ ਲਈ ਕਿਹਾ, ਬਸ ਉਹੀ ਬਣਾ ਰਹੀ ਸੀ। ਤੁਸੀਂ ਡਰਾਇੰਗ ਰੂਮ ਵਿੱਚ ਬੈਠੋ, ਮੈਂ ਹੁਣੇ ਗਰਮ-ਗਰਮ ਚਾਹ ਲੈ ਕੇ ਆਈ। ਦੋਨਾਂ ਦੀਆਂ ਗੱਲਾਂ ਸੁਣ ਕੇ ਸਰਲਾ ਜੀ ਉੱਠ ਕੇ ਉਸੇ ਵਕਤ ਰਸੋਈ ਵਿੱਚ ਆ ਗਈ। ਕਿਉਂ, ਕੀ ਚੁਗਲੀਆਂ ਕਰ ਰਹੀ ਐ ਮੇਰੇ ਪੁੱਤ ਦੀਆਂ? ਖਾਣਾ ਬਣਾਉਣਾ ਹੀ ਤੇਰਾ ਕੰਮ ਹੈ, ਜੋ ਕਿਹਾ ਜਾਊਗਾ ਚੁੱਪਚਾਪ ਬਣਾਉਣਾ ਹੀ ਪਵੇਗਾ। ਹਾਂ ਆਂਟੀ ਜੀ, ਮੈਂ ਤਾਂ ਬਣਾ ਹੀ ਰਹੀ ਹਾਂ, ਸਿਮਰਨ ਨੇ ਨਿਰਮਲ ਦੇ ਕੋਲ ਜਾ ਕੇ ਕਿਹਾ। ਰੋਜ਼ ਇੰਨਾ ਹੈਵੀ ਖਾਣਾ ਬਣਵਾਉਣਾ, ਕੁਝ ਆਪਣੀ ਸਿਹਤ ਦਾ ਵੀ ਧਿਆਨ ਕਰ। ਢਿੱਡ ਦੇਖ ਲੈ ਕਿੰਨਾ ਵੱਧਦਾ ਜਾ ਰਿਹਾ ਹੈ। ਰੋਜ਼ ਦਾ ਤਲਿਆ ਖਾਣਾ ਕਿੰਨਾ ਨੁਕਸਾਨ ਕਰੂਗਾ ਤੇਰੀ ਸਿਹਤ ਦਾ। ਹਜੇ ਪੱਚੀ ਸਾਲਾਂ ਦਾ ਵੀ ਨਹੀਂ ਹੋਇਆ, ਰੋਜ਼ ਇੰਨਾ ਹੈਵੀ ਖਾਣਾ ਮੇਰੇ ਤੋਂ ਨਹੀਂ ਖਾਇਆ ਜਾਂਦਾ। ਕਦੇ ਤਾਂ ਹਲਕੀ ਦਾਲ ਸਬਜ਼ੀ ਬਣ ਸਕਦੀ ਹੈ ਨਾ ਘਰ ਵਿੱਚ। ਸਰਲਾ ਜੀ ਸਿਮਰਨ ਦੀਆਂ ਗੱਲਾਂ ਸੁਣ ਕੇ ਬੁੜਬੁੜਾਉਣ ਲੱਗੀ। ਸਿਮਰਨ, ਸੁਣਾਉਣ ਦੀ ਕੋਈ ਜ਼ਰੂਰਤ ਨਹੀਂ, ਪਤਾ ਏ ਤੇਰਾ ਘਰ ਹੈ, ਤੇਰੀ ਕਮਾਈ ਨਾਲ ਚੱਲਦਾ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਮਰਜ਼ੀ ਨਾਲ ਖਾ ਪੀ ਵੀ ਨਹੀਂ ਸਕਦੇ। ਮੰਮੀ, ਹਰ ਗੱਲ ਦਾ ਗਲਤ ਮਤਲਬ ਕਿਉਂ ਕੱਢਦੇ ਰਹਿੰਦੇ ਹੋ ਤੁਸੀਂ? ਇਹਦੇ ਭਲੇ ਵਾਸਤੇ ਹੀ ਬੋਲ ਰਹੀ ਹਾਂ। ਮੇਰਾ ਭਰਾ ਹੈ, ਮੈਂ ਇਹਨੂੰ ਕੁਝ ਕਹਿ ਵੀ ਨਹੀਂ ਸਕਦੀ। ਤੂੰ ਆਪਣਾ ਭਲਾ ਕਰ ਬਸ, ਅਸੀਂ ਆਪਣਾ ਭਲਾ ਆਪੇ ਦੇਖ ਲਵਾਂਗੇ। ਕਹਿ ਕੇ ਪੈਰ ਪਟਕਦੇ ਹੋਏ ਸਰਲਾ ਜੀ ਘਰ ਤੋਂ ਬਾਹਰ ਸੈਰ ਕਰਨ ਚਲੀ ਗਈ। ਸਿਮਰਨ ਜਾਣਦੀ ਸੀ ਹੁਣ ਉਹ ਰੋਜ਼ ਵਾਂਗ ਇੱਕ ਘੰਟਾ ਆਪਣੀਆਂ ਹਮਉਮਰ ਸਹੇਲੀਆਂ ਦੇ ਨਾਲ ਗੱਪਾਂ ਮਾਰ ਕੇ ਘਰ ਵਾਪਸ ਆਊਗੀ। ਅੱਜ ਕੱਲ੍ਹ ਮਹਿਫਲਾਂ ਤਾਂ ਸਜਦੀਆਂ ਨਹੀਂ ਸੀ, ਪਰ ਹਾਂ ਇੱਕ ਦੋ ਤਾਂ ਸਹੇਲੀਆਂ ਰਸਤੇ ਵਿੱਚ ਮਿਲ ਹੀ ਜਾਂਦੀਆਂ ਨੇ। ਥੋੜ੍ਹੀ ਦੇਰ ਬਾਅਦ ਸਿਮਰਨ ਦਾ ਸੱਤ ਸਾਲ ਦਾ ਮੁੰਡਾ ਸਾਹਿਬ ਖੇਡ ਕੇ ਘਰ ਆ ਗਿਆ। ਸਿਮਰਨ ਉਸ ਨੂੰ ਫਰੈਸ਼ ਹੋਣ ਲਈ ਕਹਿ ਕੇ ਉਸ ਦਾ ਦੁੱਧ ਨਾਸ਼ਤਾ ਆਪਣੇ ਬੈੱਡਰੂਮ ਵਿੱਚ ਹੀ ਲੈ ਆਈ। ਸਾਹਿਬ ਨੂੰ ਆਪਣੇ ਕੋਲ ਬਿਠਾ ਕੇ ਉਹ ਆਪਣੀ ਪਿੱਠ ਸਿੱਧੀ ਕਰਨ ਲਈ ਲੇਟ ਗਈ। ਸਾਹਿਬ ਤੋਂ ਸਕੂਲ ਅਤੇ ਉਸਦੇ ਦੋਸਤਾਂ ਬਾਰੇ ਗੱਲਾਂ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਸਿਮਰਨ ਨੇ ਨਿਰਮਲ ਨੂੰ ਜਾ ਕੇ ਕਿਹਾ, ਕੱਲ੍ਹ ਸਾਹਿਬ ਦਾ ਮੈਥ ਦਾ ਟੈਸਟ ਹੈ, ਤੂੰ ਜ਼ਰਾ ਉਸਦੀ ਪੜ੍ਹਾਈ ਦੇਖ ਲੈ, ਮੈਂ ਬਹੁਤ ਥੱਕ ਗਈ ਹਾਂ। ਦਫ਼ਤਰ ਵਿੱਚ ਅੱਜ ਬਹੁਤ ਕੰਮ ਸੀ, ਮੇਰੇ ਸਿਰ ਵਿੱਚ ਵੀ ਬਹੁਤ ਦਰਦ ਹੋ ਰਿਹਾ ਹੈ।
ਨਹੀਂ ਦੀਦੀ, ਮੈਂ ਮੋਬਾਈਲ ਤੇ ਫਿਲਮ ਦੇਖ ਰਿਹਾ, ਮੇਰਾ ਮੂਡ ਨਹੀਂ ਹੈ ਸਾਹਿਬ ਨੂੰ ਪੜ੍ਹਾਉਣ ਦਾ। ਸਿਮਰਨ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਚੁੱਪਚਾਪ ਰਸੋਈ ਵਿੱਚ ਚਲੀ ਗਈ। ਕਿਰਨ ਕੰਮ ਖਤਮ ਕਰ ਚੁੱਕੀ ਸੀ। ਕਹਿਣ ਲੱਗੀ, ਦੀਦੀ ਮੈਂ ਇੱਥੇ ਜ਼ਿਆਦਾ ਦਿਨ ਕੰਮ ਨਹੀਂ ਕਰ ਸਕੂੰਗੀ। ਕਿਉਂ ਕਿਰਨ, ਕੀ ਹੋਇਆ? ਆਂਟੀ ਜੀ ਬਹੁਤ ਕਿੜਕਿੜ ਕਰਦੇ ਨੇ, ਵੀਰ ਜੀ ਬਹੁਤ ਕੰਮ ਦੱਸਦੇ ਨੇ, ਸਵੇਰੇ ਤੁਹਾਡੇ ਦਫ਼ਤਰ ਜਾਣ ਤੋਂ ਬਾਅਦ ਫਾਲਤੂ ਕੰਮ ਕਰਵਾਉਂਦੇ ਰਹਿੰਦੇ ਨੇ, ਵੀਰ ਜੀ ਲਈ ਸਾਰਾ ਦਿਨ ਪਕਵਾਨ ਬਣਵਾ ਕੇ ਰੱਖਦੇ ਰਹਿੰਦੇ ਨੇ। ਇੱਥੇ ਹੀ ਬਹੁਤ ਟਾਈਮ ਲੱਗ ਜਾਂਦਾ ਮੇਰਾ, ਦੂਜੇ ਘਰਾਂ ਵਿੱਚ ਜਾਂਦੇ ਹੋਏ ਰੋਜ਼ ਲੇਟ ਹੋ ਜਾਂਦੀ ਹਾਂ। ਨਹੀਂ ਕਿਰਨ, ਕੰਮ ਤਾਂ ਤੈਨੂੰ ਹੀ ਕਰਨਾ ਪੈਣਾ, ਮੈਂ ਕਿਸੇ ਹੋਰ ਤੇ ਭਰੋਸਾ ਨਹੀਂ ਕਰ ਸਕਦੀ। ਤੂੰ ਪਿਛਲੇ ਅੱਠ ਸਾਲਾਂ ਤੋਂ ਸਾਡੇ ਘਰ ਵਿੱਚ ਕੰਮ ਕਰ ਰਹੀ ਐ, ਮੈਂ ਤੈਨੂੰ ਕੰਮ ਵਾਲੀ ਨਹੀਂ, ਆਪਣੇ ਘਰ ਦੀ ਮੈਂਬਰ ਹੀ ਸਮਝਦੀ ਹਾਂ। ਤੂੰ ਤਾਂ ਮੇਰੀ ਮਜਬੂਰੀ ਚੰਗੀ ਤਰ੍ਹਾਂ ਜਾਣਦੀ ਐ, ਬਸ ਜੋ ਕਹਿਣ ਕਰਦੀ ਰਹਿ, ਮੈਂ ਤੇਰੇ ਪੈਸੇ ਵਧਾ ਦੇਵਾਂਗੀ, ਇਹੀ ਕਰ ਸਕਦੀ ਹਾਂ ਬਸ ਮੈਂ। ਕਿਰਨ ਕੁਝ ਨਹੀਂ ਬੋਲੀ। ਉਹ ਸਿਮਰਨ ਦੀ ਸਥਿਤੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਮਨ ਹੀ ਮਨ ਉਸਨੂੰ ਸਿਮਰਨ ਤੇ ਬਹੁਤ ਤਰਸ ਆ ਰਿਹਾ ਸੀ। ਸਿਮਰਨ ਆ ਕੇ ਫਿਰ ਬੈੱਡ ਤੇ ਲੇਟ ਗਈ। ਸਾਹਿਬ ਨੇ ਆਪਣਾ ਸਕੂਲ ਬੈਗ ਖੋਲ੍ਹ ਲਿਆ ਸੀ। ਉਸਦਾ ਸਕੂਲ ਹੁਣ ਪਹਿਲਾਂ ਵਾਂਗ ਚੱਲਣ ਲੱਗਿਆ ਸੀ। ਆਨਲਾਈਨ ਕਲਾਸਿਸ ਕਦੇ-ਕਦੇ ਲੱਗਦੀਆਂ। ਸੋਚ ਰਹੀ ਸੀ, ਮੰਮੀ ਤੇ ਭਰਾ ਮੇਰੇ ਆਪਣੇ ਨੇ, ਪਰ ਉਹਨਾਂ ਨਾਲੋਂ ਜ਼ਿਆਦਾ ਘਰ ਦੀ ਕੰਮ ਵਾਲੀ ਮੇਰੀ ਸਥਿਤੀ ਨੂੰ ਚੰਗੀ ਤਰ੍ਹਾਂ ਸਮਝਦੀ ਹੈ। ਉਹ ਕਿਰਨ ਵਰਗੀ ਇਮਾਨਦਾਰ ਕੰਮ ਵਾਲੀ ਨੂੰ ਹਟਾਉਣ ਦੀ ਸਥਿਤੀ ਵਿੱਚ ਨਹੀਂ ਸੀ। ਉਸ ਨੂੰ ਦਫ਼ਤਰ ਵਿੱਚ ਦੇਰ ਹੋ ਜਾਂਦੀ ਤਾਂ ਉਹੀ ਸਾਹਿਬ ਦਾ ਖਾਣਾ ਪੀਣਾ ਮਨ ਨਾਲ ਦੇਖਦੀ। ਸਰਲਾ ਜੀ ਤੇ ਨਿਰਮਲ ਤਾਂ ਘਰ ਵਿੱਚ ਰਹਿਣ ਦੇ ਬਾਵਜੂਦ ਆਪਣੀ ਇੱਕ ਵੀ ਜ਼ਿੰਮੇਵਾਰੀ ਨਹੀਂ ਸੀ ਸਮਝਦੇ। ਉਹ ਸੋਚ ਰਹੀ ਸੀ, ਜੀਵਨ ਵਿੱਚ ਕੁਝ ਗਲਤ ਤਾਂ ਹੋ ਹੀ ਗਿਆ। ਗੁਰਤੇਜ ਮੇਰੇ ਤੋਂ ਵੱਖ ਹੋ ਗਏ ਨੇ। ਗੁਰਤੇਜ ਸਾਹਿਬ ਨਾਲ ਮਿਲਣ ਉਸਦੇ ਦਫ਼ਤਰ ਜਾਣ ਤੋਂ ਬਾਅਦ ਆਉਂਦਾ ਰਹਿੰਦਾ ਸੀ ਜਾਂ ਵੀਡੀਓ ਚੈਟ ਕਰਦਾ, ਤਾਂ ਸਰਲਾ ਜੀ ਤੇ ਨਿਰਮਲ ਨੂੰ ਸਹਿਣ ਨਹੀਂ ਸੀ ਹੁੰਦਾ। ਪਰ ਸਿਮਰਨ ਨੇ ਸਪਸ਼ਟ ਤੇ ਕੜੇ ਸ਼ਬਦਾਂ ਵਿੱਚ ਕਹਿ ਰੱਖਿਆ ਸੀ ਕਿ ਗੁਰਤੇਜ ਦੇ ਨਾਲ ਕੋਈ ਬੁਰਾ ਵਿਵਹਾਰ ਨਾ ਹੋਵੇ। ਲਾਕਡਾਊਨ ਤੋਂ ਬਾਅਦ ਜਦੋਂ ਗੁਰਤੇਜ ਸਾਹਿਬ ਨੂੰ ਬਾਹਰ ਘੁਮਾਉਣ ਫਿਰਾਉਣ ਲੈ ਜਾਂਦਾ, ਦੋਨੋਂ ਮੂੰਹ ਬਣਾ ਕੇ ਬਸ ਬੈਠੇ ਦੇਖਦੇ ਰਹਿੰਦੇ। ਸਿਮਰਨ ਨੂੰ ਚੰਗਾ ਲੱਗਦਾ ਸੀ ਜਦੋਂ ਸਾਹਿਬ ਨੂੰ ਗੁਰਤੇਜ ਦੇ ਨਾਲ ਘੁੰਮ ਫਿਰ ਕੇ ਆਉਣ ਤੋਂ ਬਾਅਦ ਉਹ ਖੁਸ਼ ਦੇਖਦੀ। ਗੁਰਤੇਜ ਦੇ ਨਾਲ ਉਸਦਾ ਵਿਵਾਹਿਕ ਜੀਵਨ ਬਹੁਤ ਚੰਗਾ ਬੀਤਿਆ ਸੀ। ਫਿਰ ਕੁਝ ਸਮਾਂ ਪਹਿਲਾਂ ਜਦੋਂ ਉਸਦੇ ਪਾਪਾ ਦੀ ਅਚਾਨਕ ਹਾਰਟ ਅਟੈਕ ਨਾਲ ਮੌਤ ਹੋ ਗਈ ਤਾਂ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀ ਮਾਂ ਤੇ ਭਰਾ ਦੇ ਖਰਚੇ ਚੱਕਣ ਲੱਗੀ ਸੀ। ਨਿਰਮਲ ਉਦੋਂ ਪੜ੍ਹ ਰਿਹਾ ਸੀ। ਸਿਮਰਨ ਅਤੇ ਗੁਰਤੇਜ ਦੋਨੋਂ ਹੀ ਦਫ਼ਤਰ ਵਿੱਚ ਚੰਗੇ ਅਹੁਦੇ ਤੇ ਕੰਮ ਕਰ ਰਹੇ ਸੀ। ਖੂਬਸੂਰਤ ਫਲੈਟ ਵਿੱਚ ਆਪਣਾ ਜੀਵਨ ਹਸੀ-ਖੁਸ਼ੀ ਜੀ ਰਹੇ ਸੀ।
ਸਰਲਾ ਜੀ ਸੁਭਾਅ ਵਿੱਚ ਲਾਲਚੀ ਕਿਸਮ ਦੀ ਔਰਤ ਸੀ। ਉਹਨਾਂ ਨੇ ਬਿਨਾਂ ਸਿਮਰਨ ਨੂੰ ਪੁੱਛੇ ਆਪਣਾ ਦਿੱਲੀ ਵਾਲਾ ਫਲੈਟ ਕਿਰਾਏ ਤੇ ਦੇ ਦਿੱਤਾ ਤੇ ਆਪਣੇ ਇਕੱਲੇਪਨ ਦੀ ਦੁਹਾਈ ਦੇ ਕੇ ਸਿਮਰਨ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਗੁਰਤੇਜ ਨੂੰ ਇਸ ਵਿੱਚ ਵੀ ਕੋਈ ਔਖ ਨਹੀਂ ਸੀ। ਉਸਦੇ ਮਾਤਾ-ਪਿਤਾ ਲਖਨਊ ਵਿੱਚ ਰਹਿੰਦੇ ਸੀ। ਸਾਲ ਵਿੱਚ ਇੱਕ ਦੋ ਵਾਰ ਪੰਜਾਬ ਆਉਂਦੇ। ਇੱਕ ਵਾਰ ਜਦੋਂ ਉਹ ਆਏ ਤਾਂ ਸਰਲਾ ਜੀ ਉਹਨਾਂ ਨਾਲ ਬਹੁਤ ਹੀ ਰੁੱਖੇਪਣ ਤੇ ਬਦਤਮੀਜ਼ੀ ਨਾਲ ਪੇਸ਼ ਆਈ। ਆਪਣੀ ਧੀ ਦੀ ਕਮਾਈ ਦੀ ਚਰਚਾ ਕਰਦੀ ਰਹਿੰਦੀ। ਗੁਰਤੇਜ ਦੇ ਮਾਤਾ-ਪਿਤਾ ਚੁੱਪਚਾਪ ਛੇਤੀ ਹੀ ਵਾਪਸ ਚਲੇ ਗਏ। ਉਹ ਮੁੰਡੇ ਦੇ ਘਰ ਵਿੱਚ ਕੋਈ ਲੜਾਈ ਝਗੜਾ ਨਹੀਂ ਸੀ ਚਾਹੁੰਦੇ, ਪਰ ਗੁਰਤੇਜ ਦਾ ਮੂਡ ਬਹੁਤ ਖਰਾਬ ਹੋਇਆ। ਗੁਰਤੇਜ ਅਤੇ ਸਿਮਰਨ ਦੀ ਆਪਸ ਵਿੱਚ ਬਹੁਤ ਬਹਿਸ ਹੋਈ। ਇਹ ਗੱਲ ਇੱਕ ਦਿਨ ਵਿੱਚ ਖਤਮ ਨਹੀਂ ਹੋਈ, ਅਕਸਰ ਅਜਿਹਾ ਹੋਣ ਲੱਗਿਆ। ਸਰਲਾ ਜੀ ਜਦੋਂ ਆਪਣੇ ਸਮਾਨ ਦੀ ਲਿਸਟ ਸਿਮਰਨ ਨੂੰ ਫੜਾਉਂਦੀ, ਗੁਰਤੇਜ ਸਿਮਰਨ ਨੂੰ ਕਹਿੰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਤੈਨੂੰ ਨਹੀਂ ਲੱਗਦਾ ਤੇਰੀ ਮਾਂ ਤੇ ਭਰਾ ਤੇਰੀ ਸ਼ਰਾਫਤ ਦਾ ਫਾਇਦਾ ਚੱਕ ਰਹੇ ਨੇ? ਸਿਮਰਨ ਨੇ ਕਿਹਾ, ਪਰ ਮੈਂ ਕੀ ਕਰਾਂ, ਉਹਨਾਂ ਦਾ ਧਿਆਨ ਰੱਖਣਾ ਫਰਜ਼ ਹੈ ਮੇਰਾ। ਠੀਕ ਹੈ, ਜਿਵੇਂ ਤੈਨੂੰ ਠੀਕ ਲੱਗੇ, ਪਰ ਜਦ ਵੀ ਸਾਡੇ ਦੋਨਾਂ ਵਿੱਚ ਬਹਿਸ ਹੁੰਦੀ ਹੈ ਤਾਂ ਤੇਰੀ ਮਾਂ ਦੇ ਚਿਹਰੇ ਤੇ ਇੱਕ ਜਿੱਤ ਵਾਲੀ ਮੁਸਕਾਨ ਦਿਖਾਈ ਦਿੰਦੀ ਹੈ ਮੈਨੂੰ। ਨਹੀਂ ਗੁਰਤੇਜ, ਅਜਿਹਾ ਕਿਵੇਂ ਹੋ ਸਕਦਾ ਹੈ? ਉਹ ਮਾਂ ਹੈ ਮੇਰੀ, ਆਪਣੀ ਧੀ ਦੇ ਪਰਿਵਾਰ ਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦੀ ਹੈ, ਪਰ ਤੁਸੀਂ ਤਾਂ ਉਹਨਾਂ ਤੇ ਹੀ ਇਲਜ਼ਾਮ ਲਗਾ ਰਹੇ ਹੋ। ਗੁਰਤੇਜ ਨੇ ਫਿਰ ਕੁਛ ਨਹੀਂ ਕਿਹਾ, ਪਰ ਇਹ ਸੱਚ ਸੀ। ਸਰਲਾ ਜੀ ਤੇ ਨਿਰਮਲ ਨੇ ਘਰ ਦੇ ਮਾਹੌਲ ਵਿੱਚ ਇੰਨੀ ਕੜਵਾਹਟ ਭਰ ਦਿੱਤੀ ਕਿ ਇੱਕ ਦਿਨ ਗੁਰਤੇਜ ਘਰ ਤੋਂ ਇਹ ਕਹਿ ਕੇ ਚਲਾ ਗਿਆ, ਸਿਮਰਨ, ਮੈਂ ਤੈਨੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਲਈ ਨਹੀਂ ਕਹਿੰਦਾ, ਪਰ ਇਹ ਦੋਨੋਂ ਹੁਣ ਸਾਨੂੰ ਬੇਵਕੂਫ ਸਮਝਣ ਲੱਗੇ ਨੇ, ਜੋ ਤੈਨੂੰ ਨਹੀਂ ਦਿਖ ਰਿਹਾ। ਉਹਨਾਂ ਦੀਆਂ ਮੰਗਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਮੈਂ ਉਹਨਾਂ ਦੇ ਹੱਥੋਂ ਬੇਵਕੂਫ ਨਹੀਂ ਬਣ ਸਕਦਾ। ਆਪਣਾ ਘਰ ਕਿਰਾਏ ਤੇ ਦੇ ਕੇ ਉਹ ਇੱਥੇ ਰਹਿ ਰਹੇ ਨੇ, ਉੱਥੇ ਦਿੱਲੀ ਵਿੱਚ ਰਹਿਣ, ਉੱਥੇ ਆਪਣਾ ਘਰ ਹੈ ਉਹਨਾਂ ਦਾ। ਤੂੰ ਉਹਨਾਂ ਦੀ ਆਰਥਿਕ ਸਹਾਇਤਾ ਕਰਦੀ ਰਹਿ। ਤੇਰੇ ਪਾਪਾ ਦਾ ਪੈਸਾ ਵੀ ਮਿਲਿਆ ਤੇਰੀ ਮਾਂ ਨੂੰ। ਉਹ ਆਰਥਿਕ ਰੂਪ ਵਿੱਚ ਇੰਨੀ ਵੀ ਬੁਰੀ ਹਾਲਤ ਵਿੱਚ ਨਹੀਂ ਹੈ ਕਿ ਘਰ ਦੀ ਦਾਲ ਰੋਟੀ ਨਾ ਚੱਲ ਸਕੇ। ਤੇ ਨਿਰਮਲ, ਉਸ ਦੀ ਪੜ੍ਹਾਈ ਪੂਰੀ ਹੋ ਚੁੱਕੀ ਹੈ, ਚਾਹੇ ਤਾਂ ਹੁਣ ਨੌਕਰੀ ਕਰ ਸਕਦਾ। ਮੇਰਾ ਆਪਣੇ ਹੀ ਘਰ ਵਿੱਚ ਦਮ ਘੁੱਟਦਾ, ਮੈਂ ਕਿਰਾਏ ਦੇ ਫਲੈਟ ਵਿੱਚ ਸ਼ਿਫਟ ਕਰ ਰਿਹਾ। ਤੈਨੂੰ ਮੇਰੀ ਜਦ ਵੀ ਜ਼ਰੂਰਤ ਹੋਵੇ, ਮੈਂ ਇੱਥੇ ਹੀ ਹਾਂ, ਤੇਰੇ ਨੇੜੇ। ਬਸ ਇੱਕ ਫੋਨ ਕਰ ਦਵੀਂ, ਮੈਂ ਆ ਜਾਵਾਂਗਾ। ਪਰ ਮੈਂ ਹੁਣ ਤੇਰੀ ਮਾਂ ਤੇ ਤੇਰੇ ਭਰਾ ਦੇ ਨਾਲ ਨਹੀਂ ਰਹਿ ਸਕਦਾ। ਗੁਰਤੇਜ ਆਪਣਾ ਸਮਾਨ ਲੈ ਕੇ ਚਲਾ ਗਿਆ। ਸਰਲਾ ਜੀ ਨੇ ਚਹਿਕਦੇ ਹੋਏ ਸੁਰ ਵਿੱਚ ਕਿਹਾ, ਗਿਆ ਘਮੰਡੀ ਆਦਮੀ, ਹੁਣ ਅਸੀਂ ਸਭ ਚੈਨ ਨਾਲ ਰਹਾਂਗੇ। ਤੂੰ ਕੱਲੀ ਨਹੀਂ ਆ ਪੁੱਤ, ਤੇਰੀ ਮਾਂ ਤੇ ਤੇਰਾ ਭਰਾ ਤੇਰੇ ਨਾਲ ਨੇ। ਉਸ ਨੂੰ ਵੀ ਉਸ ਸਮੇਂ ਗੁਰਤੇਜ ਤੇ ਬਹੁਤ ਗੁੱਸਾ ਆਇਆ ਸੀ। ਕੀ ਹੁੰਦਾ ਜੇ ਉਹ ਨਾਲ ਰਹਿ ਕੇ ਐਡਜਸਟ ਕਰ ਲੈਂਦਾ? ਜੇ ਗੁਰਤੇਜ ਦੇ ਮਾਤਾ-ਪਿਤਾ, ਭਰਾ ਭੈਣ ਨਾਲ ਰਹਿੰਦੇ ਤਾਂ ਕੀ ਉਹ ਉਦੋਂ ਵੀ ਸਾਰਿਆਂ ਨਾਲ ਐਡਜਸਟ ਨਾ ਕਰਦੀ? ਸਭ ਸੋਚ ਕੇ ਉਸ ਨੂੰ ਬਹੁਤ ਗੁੱਸਾ ਆਇਆ ਸੀ। ਦੋਨੋਂ ਫੋਨ ਤੇ ਕਦੇ-ਕਦੇ ਇੱਕ ਦੂਜੇ ਦਾ ਹਾਲ-ਚਾਲ ਪਤਾ ਕਰ ਲੈਂਦੇ ਤੇ ਗੁਰਤੇਜ ਸਾਹਿਬ ਨੂੰ ਮਿਲਣ ਘਰ ਆਉਂਦਾ ਰਹਿੰਦਾ ਸੀ। ਪਤਾ ਨਹੀਂ ਕਿੰਨੀਆਂ ਹੀ ਗੱਲਾਂ ਸੋਚ-ਸੋਚ ਕੇ ਸਿਮਰਨ ਦੀਆਂ ਅੱਖਾਂ ਵਿੱਚੋਂ ਹੰਝੂ ਅਕਸਰ ਵਹਿੰਦੇ ਰਹਿੰਦੇ। ਦਫ਼ਤਰ ਵਿੱਚ ਵੀ ਉਸ ਦਾ ਅਹੁਦਾ ਕਾਫੀ ਉੱਚਾ ਸੀ। ਜਿੰਨਾ ਉੱਚਾ ਅਹੁਦਾ, ਓਨੀਆਂ ਜ਼ਿਆਦਾ ਟੈਨਸ਼ਨਾਂ, ਜ਼ਿੰਮੇਵਾਰੀਆਂ। ਉਹ ਆਪਣੇ ਆਪ ਨੂੰ ਸਾਰਾ ਦਿਨ ਦਫ਼ਤਰ ਦੇ ਕੰਮਾਂ ਵਿੱਚ ਉਲਝਾ ਕੇ ਰੱਖਣਾ ਚਾਹੁੰਦੀ ਸੀ ਤਾਂ ਕਿ ਉਸ ਨੂੰ ਗੁਰਤੇਜ ਦੀ ਯਾਦ ਨਾ ਆਵੇ। ਪੈਸਾ ਵੀ ਬਹੁਤ ਹੈ, ਕਿਸੇ ਚੀਜ਼ ਦੀ ਘਰ ਵਿੱਚ ਕੋਈ ਕਮੀ ਨਹੀਂ, ਪਰ ਮਨ 'ਤੇ ਹਰ ਵਕਤ ਇੱਕ ਉਦਾਸੀ ਛਾਈ ਰਹਿੰਦੀ ਹੈ। ਸਰਲਾ ਜੀ ਤੇ ਨਿਰਮਲ ਦੀ ਇੱਕ ਇੱਕ ਹਰਕਤ ਹੁਣ ਉਹ ਨੋਟ ਕਰਨ ਲੱਗੀ ਸੀ। ਉਸ ਨੂੰ ਸਾਫ਼-ਸਾਫ਼ ਸਮਝ ਆਉਣ ਲੱਗਿਆ ਕਿ ਮੰਮੀ ਦੀ ਨਜ਼ਰ ਵਿੱਚ ਉਹ ਇੱਕ ਸੋਨੇ ਦੀ ਚਿੜੀ ਹੈ, ਜਿਸ ਦੇ ਪੈਸਿਆਂ 'ਤੇ ਮਾਂ ਪੁੱਤ ਬਸ ਐਸ਼ ਕਰ ਰਹੇ ਨੇ। ਸਰਲਾ ਜੀ ਖੂਬ ਆਨਲਾਈਨ ਸ਼ਾਪਿੰਗ ਕਰਦੀ ਤੇ ਨਿਰਮਲ ਵੀ। ਉਸ ਨੂੰ ਕੋਈ ਕੰਮ ਕਰਨ ਦਾ ਸ਼ੌਂਕ ਨਹੀਂ ਸੀ। ਇੱਕ ਨੰਬਰ ਦਾ ਕੰਮਚੋਰ ਤੇ ਆਲਸੀ ਸੀ। ਅਚਾਨਕ ਮਨ ਹੀ ਮਨ ਬੋਲ ਉੱਠੀ, ਨਹੀਂ, ਮੈਂ ਸਾਰਾ ਜੀਵਨ ਐਵੇਂ ਤਾਂ ਨਹੀਂ ਬਿਤਾ ਸਕਦੀ, ਆਪਣੀ ਲਾਲਚੀ ਮਾਂ ਤੇ ਕੰਮਚੋਰ ਭਰਾ ਦੇ ਹੱਥੋਂ ਬੇਵਕੂਫ ਬਣਦੇ ਹੋਏ। ਕੁਝ ਤਾਂ ਕਰਨਾ ਹੀ ਪਊਗਾ, ਪਰ ਕੀ ਕਰਾਂ? ਮੰਮੀ ਤਾਂ ਕੁਝ ਕਹਿਣ ਤੋਂ ਪਹਿਲਾਂ ਹੀ ਰੋਣਾ ਧੋਣਾ ਸ਼ੁਰੂ ਕਰ ਦਿੰਦੀ ਹੈ। ਇਮੋਸ਼ਨਲ ਬਲੈਕਮੇਲਿੰਗ ਵਿੱਚ ਕੋਈ ਕਸਰ ਨਹੀਂ ਛੱਡਦੀ। ਅਗਲੇ ਦਿਨ ਸਿਮਰਨ ਦਫ਼ਤਰ ਤੋਂ ਲੇਟ ਆਈ ਤਾਂ ਉਸਨੇ ਪੁੱਛਿਆ, ਸਾਹਿਬ ਕਿੱਥੇ ਹੈ? ਸਰਲਾ ਜੀ ਨੇ ਮੂੰਹ ਬਣਾਉਂਦੇ ਹੋਏ ਕਿਹਾ, ਉਹ ਆਇਆ ਸੀ, ਲੈ ਗਿਆ ਉਹਨੂੰ ਆਪਣੇ ਨਾਲ ਬਾਹਰ ਘੁਮਾਉਣ ਲਈ। ਸਿਮਰਨ ਨੂੰ ਚੰਗਾ ਲੱਗਿਆ। ਅੱਜ ਉਸ ਨੂੰ ਕੰਮ ਤੋਂ ਆਉਣ ਵਿੱਚ ਬਹੁਤ ਦੇਰ ਹੋ ਗਈ ਸੀ। ਚੰਗਾ ਹੋਇਆ ਸਾਹਿਬ ਬਾਹਰ ਹੈ ਆਪਣੇ ਪਾਪਾ ਦੇ ਨਾਲ। ਸਰਲਾ ਜੀ ਦੇ ਨਾਲ ਨਿਰਮਲ ਫਿਰ ਸ਼ੁਰੂ ਹੋ ਗਿਆ, ਦੀਦੀ ਬੰਦ ਕਰ ਦਿਓ ਸਾਹਿਬ ਦਾ ਉਸਦੇ ਨਾਲ ਜਾਣਾ, ਪਤਾ ਨਹੀਂ ਸਾਹਿਬ ਨੂੰ ਕੀ ਕੀ ਸਿਖਾਉਂਦਾ ਹੋਵੇਗਾ ਉਹ ਆਦਮੀ। ਨਿਰਮਲ ਦਾ ਗੁਰਤੇਜ ਨੂੰ ਉਹ ਆਦਮੀ ਕਹਿਣਾ ਸਿਮਰਨ ਨੂੰ ਚੰਗਾ ਤਾਂ ਨਹੀਂ ਸੀ ਲੱਗਿਆ। ਉਸ ਨੂੰ ਆਪਣੇ ਭਰਾ ਤੇ ਬਹੁਤ ਗੁੱਸਾ ਆਇਆ, ਪਰ ਉਹ ਕੁਝ ਬੋਲ ਨਾ ਸਕੀ। ਸਾਹਿਬ ਜਦ ਘਰ ਆਇਆ ਤਾਂ ਉਸਦੇ ਹੱਥਾਂ ਵਿੱਚ ਬਹੁਤ ਸਾਰੇ ਸ਼ਾਪਿੰਗ ਬੈਗ ਸੀ। ਗੁਰਤੇਜ ਸਾਹਿਬ ਨੂੰ ਬਿਲਡਿੰਗ ਦੇ ਥੱਲੇ ਹੀ ਛੱਡ ਕੇ ਚਲਾ ਗਿਆ।
ਸਿਮਰਨ ਦੇ ਦਿਲ ਵਿੱਚ ਗੁਰਤੇਜ ਨੂੰ ਦੇਖਣ ਦੀ ਇੱਕ ਹੂਕ ਜਿਹੀ ਉੱਠੀ। ਉਸਨੇ ਬਾਲਕਨੀ ਤੋਂ ਝਾਕਿਆ, ਪਰ ਗੁਰਤੇਜ ਤਾਂ ਜਾ ਚੁੱਕਿਆ ਸੀ। ਸਾਹਿਬ ਦੇ ਸ਼ਾਪਿੰਗ ਬੈਗ ਟੇਬਲ ਤੇ ਰੱਖਦੇ ਹੀ ਸਰਲਾ ਜੀ ਉਹਨਾਂ ਨੂੰ ਖੋਲ੍ਹ-ਖੋਲ੍ਹ ਕੇ ਦੇਖਣ ਲੱਗੀ। ਸਿਮਰਨ ਵੀ ਉੱਥੇ ਹੀ ਖੜ੍ਹੀ ਸੀ। ਸਾਹਿਬ ਖੁਸ਼ ਹੋ ਕੇ ਦੱਸ ਰਿਹਾ ਸੀ, ਮੰਮੀ ਅੱਜ ਬਹੁਤ ਮਜ਼ਾ ਆਇਆ, ਅਗਲੀ ਵਾਰ ਤੁਸੀਂ ਵੀ ਨਾਲ ਚੱਲਿਓ। ਸਿਮਰਨ ਦੀ ਨਜ਼ਰ ਆਈਸਕ੍ਰੀਮ ਤੇ ਪਈ। ਇੱਕਦਮ ਆਈਸਕ੍ਰੀਮ ਦੇਖ ਕੇ ਉਸ ਦੀਆਂ ਅੱਖਾਂ ਬੜੀਆਂ ਹੋ ਗਈਆਂ। ਗੁਰਤੇਜ ਨੂੰ ਮੇਰੀ ਪਸੰਦ ਦਾ ਹਜੇ ਵੀ ਧਿਆਨ ਹੈ। ਉਸ ਦੀਆਂ ਅੱਖਾਂ ਭਰ ਆਈਆਂ। ਸਰਲਾ ਜੀ ਤੇ ਨਿਰਮਲ ਖਾਣ ਪੀਣ ਦੀਆਂ ਚੀਜ਼ਾਂ ਤੇ ਹੱਥ ਸਾਫ਼ ਕਰਨ ਵਿੱਚ ਜੁਟੇ ਹੋਏ ਸੀ। ਹੁਣ ਸਿਮਰਨ ਨੂੰ ਦੋਨਾਂ ਨੂੰ ਦੇਖ ਕੇ ਕੁਝ ਨਫ਼ਰਤ ਜਿਹੀ ਹੋਈ। ਲਾਲਚੀ, ਖੁਦਗਰਜ਼, ਸੁਆਰਥੀ ਮਾਂ ਤੇ ਭਰਾ। ਉਹ ਸਾਹਿਬ ਦੇ ਨਾਲ ਆਪਣੇ ਕਮਰੇ ਵਿੱਚ ਚਲੀ ਗਈ ਤੇ ਦੇਰ ਰਾਤ ਤੱਕ ਪਤਾ ਨਹੀਂ ਕੀ ਕੀ ਸੋਚਦੀ ਰਹੀ। ਅਗਲੀ ਸਵੇਰ ਸਰਲਾ ਜੀ ਨੇ ਕਿਹਾ, ਅੱਜ ਨਿਰਮਲ ਦੇ ਨਾਲ ਦਿੱਲੀ ਜਾ ਰਹੀ ਹਾਂ। ਉੱਥੇ ਦਾ ਕਿਰਾਏਦਾਰ ਖਾਲੀ ਕਰ ਰਿਹਾ ਫਲੈਟ। ਸੋਚਿਆ ਇੱਕ ਚੱਕਰ ਲਗਾ ਆਉਂਦੀ ਹਾਂ ਕਿ ਅਗਲੀ ਵਾਰ ਦੇਣ ਤੋਂ ਪਹਿਲਾਂ ਕੁਝ ਕੰਮ ਤਾਂ ਨਹੀਂ ਕਰਵਾਉਣ ਵਾਲਾ। ਸਿਮਰਨ ਨੇ ਸੁੱਖ ਦਾ ਸਾਹ ਲਿਆ। ਉਹਨਾਂ ਦਾ ਜਾਣਾ ਉਸ ਨੂੰ ਅੱਜ ਕੁਦਰਤ ਦਾ ਦਿੱਤਾ ਹੋਇਆ ਮੌਕਾ ਲੱਗ ਰਿਹਾ ਸੀ। ਦੋਨੋਂ ਚਲੇ ਗਏ। ਸਿਮਰਨ ਨੇ ਆਪਣਾ ਤੇ ਸਾਹਿਬ ਦਾ ਕੁਝ ਜ਼ਰੂਰੀ ਸਮਾਨ ਪੈਕ ਕੀਤਾ। ਸਾਹਿਬ ਦੇ ਸਕੂਲ ਜਾ ਕੇ ਉਸਦੀ ਕਲਾਸ ਟੀਚਰ ਨੂੰ ਮਿਲੀ। ਸਾਹਿਬ ਦੀ ਕਲਾਸ ਟੀਚਰ ਸਿਮਰਨ ਦੀ ਸਾਰੀ ਸਥਿਤੀ ਤੋਂ ਜਾਣੂ ਸੀ। ਸਿਮਰਨ ਉਹਨਾਂ ਨਾਲ ਕੁਝ ਦੇਰ ਗੱਲਾਂ ਕਰਦੀ ਰਹੀ, ਫਿਰ ਆਪਣੀ ਕਾਰ ਵਿੱਚ ਸਾਹਿਬ ਨੂੰ ਬਿਠਾ ਕੇ ਅੱਗੇ ਵਧ ਗਈ। ਸ਼ਾਮ ਤੱਕ ਬਾਹਰ ਖਾ ਪੀ ਕੇ, ਬਾਜ਼ਾਰਾਂ ਵਿੱਚ ਘੁੰਮ ਕੇ ਮਾਂ ਪੁੱਤ ਘਰ ਆਏ ਤਾਂ ਘਰ ਦੇ ਬਾਹਰ ਤਾਲਾ ਲੱਗਿਆ ਸੀ। ਸਰਲਾ ਜੀ ਬੜਬੜਾਈ, ਹੁਣ ਕੀ ਕਰੀਏ ਨਿਰਮਲ? ਸਿਮਰਨ ਪਤਾ ਨਹੀਂ ਕਿੱਥੇ ਗਈ ਹੈ। ਅੱਜ ਸਵੇਰੇ ਜਦੋਂ ਅਸੀਂ ਗਏ ਸੀ ਤਾਂ ਸਿਮਰਨ ਤਾਂ ਘਰ ਹੀ ਸੀ। ਮੈਂ ਚਾਬੀ ਲੈਣਾ ਵੀ ਭੁੱਲ ਗਈ ਤੇ ਉਂਝ ਵੀ ਨਿਰਮਲ ਦੇਖ, ਇਹ ਤਾਂ ਕੋਈ ਦੂਜਾ ਤਾਲਾ ਲੱਗਦਾ ਹੈ। ਹਾਂ ਮਾਂ, ਇਹ ਤਾਂ ਤਾਲਾ ਹੀ ਦੂਜਾ ਹੈ। ਸਾਹਮਣੇ ਵਾਲੇ ਫਲੈਟ ਦੀ ਆਂਟੀ ਤੋਂ ਪੁੱਛ ਲੈ, ਕੀ ਪਤਾ ਦੀਦੀ ਨੇ ਚਾਬੀ ਉੱਥੇ ਦਿੱਤੀ ਹੋਵੇ। ਸਾਹਮਣੇ ਵਾਲੇ ਫਲੈਟ ਦੀ ਡੋਰਬੈਲ ਵਜਾਈ। ਸਾਹਮਣੇ ਵਾਲੀ ਰੀਤੂ ਆਂਟੀ ਸਿਮਰਨ ਦੇ ਜੀਵਨ ਵਿੱਚ ਚੱਲ ਰਹੀਆਂ ਸਾਰੀਆਂ ਪਰੇਸ਼ਾਨੀਆਂ ਬਾਰੇ ਜਾਣਦੀ ਸੀ। ਉਸ ਨੂੰ ਗੁਰਤੇਜ ਤੇ ਸਿਮਰਨ ਦੇ ਰਿਸ਼ਤੇ ਬਾਰੇ ਵੀ ਸਭ ਕੁਝ ਪਤਾ ਸੀ। ਉਸਨੇ ਰੁੱਖੀ ਜਿਹੀ ਆਵਾਜ਼ ਵਿੱਚ ਸਰਲਾ ਜੀ ਨੂੰ ਦੱਸਿਆ, ਸਿਮਰਨ ਜਾਣ ਤੋਂ ਪਹਿਲਾਂ ਮੈਨੂੰ ਮਿਲ ਕੇ ਗਈ ਹੈ। ਉਸਨੇ ਕਿਹਾ ਤੁਸੀਂ ਆਪਣੇ ਦਿੱਲੀ ਵਾਲੇ ਫਲੈਟ ਵਿੱਚ ਜਾਓ, ਉਹ ਤੁਹਾਡੇ ਦੋਨਾਂ ਦਾ ਸਮਾਨ ਉੱਥੇ ਹੀ ਪਹੁੰਚਾ ਦੇਵੇਗੀ। ਉਹ ਸਾਹਿਬ ਨੂੰ ਨਾਲ ਲੈ ਕੇ ਗਈ ਹੈ। ਸਰਲਾ ਜੀ ਨੂੰ ਤੇਜ਼ ਝਟਕਾ ਲੱਗਿਆ। ਪੁੱਛਿਆ, ਕਿੱਥੇ ਗਈ ਹੈ? ਕਿਹਦੇ ਕੋਲ ਗਈ ਹੈ? ਕਿੰਨੇ ਦਿਨਾਂ ਲਈ ਗਈ ਹੈ?
ਇਹ ਤਾਂ ਮੈਨੂੰ ਨਹੀਂ ਪਤਾ, ਪਰ ਸਰਲਾ ਜੀ ਨੇ ਨਿਰਮਲ ਨੂੰ ਹੈਰਾਨੀ ਨਾਲ ਦੇਖਿਆ। ਸੁਆਰਥੀ ਰਿਸ਼ਤਿਆਂ ਦਾ ਪਿੰਜਰਾ ਤੋੜ ਕੇ ਸੋਨੇ ਦੀ ਚਿੜੀ ਤਾਂ ਫੁਰਰ ਹੋ ਗਈ ਸੀ। ਸਿਮਰਨ ਨੇ ਆਪਣੇ ਆਉਣ ਦੀ ਖਬਰ ਗੁਰਤੇਜ ਨੂੰ ਪਹਿਲਾਂ ਹੀ ਦੇ ਦਿੱਤੀ ਸੀ। ਆਪਣੀਆਂ ਬਦਤਮੀਜ਼ੀਆਂ ਦੀ ਗੁਰਤੇਜ ਤੋਂ ਮਾਫੀ ਮੰਗੀ ਤੇ ਫਿਰ ਉਹ ਦੋਨੋਂ ਜਣੇ ਆਪਣੇ ਪੁੱਤ ਦੇ ਨਾਲ ਖੁਸ਼ੀ-ਖੁਸ਼ੀ ਇਕੱਠੇ ਰਹਿਣ ਲੱਗੇ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।